ਬਾਹਰੋਂ ਪੂਰੀ ਚਮਕ ਦਮਕ ਨਾਲ ਭਰੀ ਪੰਜਾਬੀ ਇੰਡਸਟਰੀ ਦੇ ਵਿੱਚ ਨਵੇਂ ਟੈਲੈਂਟ ਦੇ ਨਾਲ ਜਿਹੜਾ ਪੁਰਾਣੇ ਇੱਥੇ ਸਥਾਪਿਤ ਮਿਊਜ਼ਿਕ ਪ੍ਰੋਡਿਊਸਰ ਨੇ ਜਾਂ ਹੋਰ ਇੱਥੇ ਬੈਠੇ ਹੋਏ ਨੇ ਕੰਪਨੀਆਂ ਵਾਲੇ, ਉਹ ਕਿਸ ਤਰ੍ਹਾਂ ਸ਼ੋਸ਼ਣ ਕਰਦੇ ਨੇ, ਇਸ ਦਾ ਕਾਲਾ ਸੱਚ ਜਿਹੜਾ ਵਾ ਉਹ ਲੱਗਦਾ ਹੁਣ ਸਾਰਾ ਕੁਝ ਸਾਹਮਣੇ ਆ ਕੇ ਰਹੇਗਾ। ਕਿਉਂਕਿ ਜਿਵੇਂ ਹੀ ਪੰਜਾਬੀ ਦੀ ਮਸ਼ਹੂਰ ਕਲਾਕਾਰ ਸੁਨੰਦਾ ਸ਼ਰਮਾ ਨੇ ਮਿਊਜ਼ਿਕ ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਉੱਪਰ, ਤੇ ਜਿਨ੍ਹਾਂ ਦੀ ਕੰਪਨੀ ਸਕਾਈ ਡਿਜੀਟਲ ਵਾ, ਤੇ ਪਿੰਕੀ ਧਾਲੀਵਾਲ ਤੇ ਕਰਨ ਧਾਲੀਵਾਲ ਜਿਹੜੇ ਆ ਉਹ ਉਸ ਦੇ ਮਾਲਕ ਨੇ, ਉਹਨਾਂ ਦੇ ਉੱਤੇ ਇਲਜ਼ਾਮ ਲਾਇਆ ਸੀ ਕਿ ਉਹਨਾਂ ਨੇ ਕਈ ਸਾਲਾਂ ਦੇ ਮੇਰੇ ਪੈਸੇ ਦੱਬੇ ਹੋਏ ਨੇ, ਸਾਨੂੰ ਕੋਈ ਵੀ ਪੈਸਾ ਨਹੀਂ ਦਿੱਤਾ। ਉਹਨਾਂ ਨੇ ਭਗਵੰਤ ਮਾਨ ਦੇ ਕੋਲੇ ਗੁਹਾਰ ਲਾਈ ਸੀ ਤੇ ਜਿਸ ਦੇ ਚੱਲਦਿਆਂ ਭਗਵੰਤ ਮਾਨ ਤੇ ਪੰਜਾਬ ਸਰਕਾਰ ਨੇ ਕਾਰਵਾਈ ਕਰਦਿਆਂ ਹੋਇਆਂ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ। ਤੇ ਉੱਥੇ ਹੀ ਜੇਕਰ ਹੁਣ ਗੱਲ ਕਰੀਏ ਤਾਂ ਪੰਜਾਬੀ ਦੇ ਮਸ਼ਹੂਰ ਇੱਕ ਕਲਾਕਾਰ ਜਿਹੜੇ ਕਿ ਪਿਛਲੇ ਕੁਝ ਸਮੇਂ 'ਚ ਹੀ ਮਸ਼ਹੂਰ ਹੋਏ ਨੇ, ਕਾਕਾ, ਜਿਹੜੇ ਕਿ ਬਹੁਤ ਮਸ਼ਹੂਰ ਨੇ ਆਪਣੀ ਅਦਾ ਨੂੰ ਲੈ ਕੇ, ਆਪਣੀ ਆਵਾਜ਼ ਨੂੰ ਲੈ ਕੇ, ਉਹਨਾਂ ਨੇ ਵੀ ਇਹ ਇਲਜ਼ਾਮ ਲਗਾ ਦਿੱਤਾ ਵਾ ਕਿ ਮੇਰੇ ਤੇ ਮੇਰੇ ਪਰਿਵਾਰ ਨੂੰ ਵੀ ਤੰਗ ਕੀਤਾ ਗਿਆ ਸੀ ਪਿੰਕੀ ਧਾਲੀਵਾਲ ਵੱਲੋਂ, ਤੇ ਮੇਰੇ ਨਾਲ ਵੀ ਉਹੀ ਧੋਖਾਧੜੀ ਹੋਈ ਜਿਹੜੀ ਕਿ ਸੁਨੰਦਾ ਸ਼ਰਮਾ ਦੇ ਨਾਲ ਹੋਈ ਸੀ। ਹੁਣ ਇਹ ਤੇ ਇੱਕ ਦੇ ਬਾਅਦ ਦੂਸਰਾ ਕਲਾਕਾਰ, ਤੇ ਉਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਸ਼੍ਰੀ ਬਰਾੜ, ਜਿਹੜੇ ਕਿ ਰਾਈਟਰ ਵਧੀਆ ਨੇ, ਬਹੁਤ ਵਧੀਆ ਤੇ ਬਹੁਤ ਵਧੀਆ ਕਲਾਕਾਰ ਵੀ ਨੇ, ਤੇ ਉਹਨਾਂ ਵੱਲੋਂ ਵੀ ਇਹੋ ਹੀ ਇਲਜ਼ਾਮ ਲਗਾਇਆ ਗਿਆ ਵਾ ਇਹੋ ਹੀ ਕੰਪਨੀ ਦੇ ਉੱਤੇ ਤੇ ਇਹੀ ਪਿੰਕੀ ਧਾਲੀਵਾਲ ਦੇ ਉੱਤੇ, ਮਿਊਜ਼ਿਕ ਪ੍ਰੋਡਿਊਸਰ ਨੇ ਜਿਹੜੇ, ਕਿ ਇਹਨਾਂ ਨੇ ਸਾਡੇ ਨਾਲ ਵੀ ਧੋਖਾਧੜੀ ਕੀਤੀ ਆ, ਸਾਡੇ ਵੀ ਪੈਸੇ ਦੱਬੇ ਨੇ। ਹਾਂਜੀ, ਦੱਸ ਦਈਏ ਤੁਹਾਨੂੰ ਕਿ ਕਾਕਾ, ਜਿਹੜੇ ਕਿ ਪੰਜਾਬੀ ਦੇ ਵਧੀਆ ਮਸ਼ਹੂਰ ਕਲਾਕਾਰ ਨੇ, ਉਹਨਾਂ ਨੇ ਇੱਕ ਆਪਣੀ ਪੋਸਟ ਸਾਂਝੀ ਕੀਤੀ ਆ। ਪੋਸਟ ਦੇ ਵਿੱਚ ਉਹਨਾਂ ਨੇ ਭਗਵੰਤ ਮਾਨ ਅਤੇ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਨੂੰ ਵੀ ਜਿਹੜਾ ਵਾ ਅਟੈਕ ਕੀਤਾ ਵਾ, ਤੇ ਜਿਹਦੇ ਵਿੱਚ ਉਹਨਾਂ ਨੇ ਇਹ ਸਪੈਸ਼ਲੀ ਤੌਰ ਤੇ ਲਿਖਿਆ ਕਿ ਜਿਹੜੀ ਧੋਖਾਧੜੀ ਸੁਨੰਦਾ ਸ਼ਰਮਾ ਦੇ ਨਾਲ ਹੋਈ ਆ, ਉਹੀ ਧੋਖਾਧੜੀ, ਉਹੀ ਸਾਰਾ ਕੁਝ ਮੇਰੇ ਨਾਲ ਵੀ ਵਾਪਰਿਆ ਵਾ। ਮੇਰੇ ਵੀ ਪੈਸੇ ਜਿਹੜੇ ਆ ਉਹ ਪਿੰਕੀ ਧਾਲੀਵਾਲ ਨੇ ਦੱਬੇ ਨੇ ਤੇ ਉਲਟਾ ਮੇਰੇ ਅਤੇ ਮੇਰੇ ਪਰਿਵਾਰ ਨੂੰ ਧਮਕੀਆਂ ਦੇ ਕੇ ਤੰਗ ਕੀਤਾ ਜਾ ਰਿਹਾ ਸੀ ਤੇ ਮੈਨੂੰ ਵੀ ਜਿਹੜਾ ਵਾ ਉਹ ਲੰਮੇ ਸਮੇਂ ਤੋਂ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇੱਥੇ ਤੁਹਾਨੂੰ ਅਸੀਂ ਦੱਸ ਦਈਏ ਕਿ ਸੁਨੰਦਾ ਸ਼ਰਮਾ ਦੀ ਜਿਹੜੀ ਆ ਰਿਪੋਰਟ ਦੇ ਉੱਤੇ ਪੰਜਾਬ ਸਰਕਾਰ ਨੇ ਕਾਰਵਾਈ ਕਰਦਿਆਂ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਤੇ ਕਰ ਲਿਆ, ਪਰ ਜਦੋਂ ਪਿੰਕੀ ਧਾਲੀਵਾਲ ਤੋਂ ਉਹਨਾਂ ਦਾ ਪੱਖ ਜਾਣਨ ਵਾਸਤੇ ਗੱਲਬਾਤ ਕੀਤੀ ਸੀ ਪੱਤਰਕਾਰਾਂ ਨੇ, ਤੇ ਉਹਨਾਂ ਦਾ ਇੱਕ ਜਵਾਬ ਬੜਾ ਆਇਆ ਸੀ, ਜਿਹਦੇ ਵਿੱਚ ਉਹ ਹੈਂਕੜ ਭਰੇ ਤਰੀਕੇ ਨਾਲ ਕਹਿ ਰਹੇ ਨੇ ਕਿ ਜਦੋਂ ਅਸੀਂ ਕਿਸੇ ਨੂੰ ਚੱਪਲਾਂ ਦੇ ਵਿੱਚੋਂ ਚੱਕ ਕੇ ਉੱਪਰ ਬਿਠਾਉਣੇ ਆ, ਸ਼ੋਹਰਤ ਤੇ ਬਿਠਾਉਣੇ ਆ, ਤੇ ਸਾਨੂੰ ਫਿਰ ਇਹ ਸਜ਼ਾ ਤੇ ਮਿਲਣੀ ਹੋਈ। ਭਾਵ ਕਿ ਉਹਨਾਂ ਨੇ ਵਿੱਚ ਇਹੀ ਕਿਹਾ, ਉਹਨਾਂ ਨੇ ਇਹ ਨਹੀਂ ਮੰਨਿਆ ਕਿ ਜਿਹੜਾ ਕੋਈ ਆ ਰਿਹਾ ਵਾ, ਮੰਨ ਲਓ ਕਿ ਬੇਸ਼ੱਕ ਕੰਪਨੀਆਂ ਵਾਲੇ ਜਿਹੜੇ ਆ ਉਹ ਸਹਾਰਾ ਬਣਦੇ ਨੇ ਜਦੋਂ ਕੋਈ ਨਵਾਂ ਕਲਾਕਾਰ ਆਉਂਦਾ ਵਾ, ਪਰ ਜਿਹਦੇ ਵਿੱਚ ਟੈਲੈਂਟ ਆ ਅੱਗੇ ਤੇ ਉਹੀ ਜਾਂਦਾ ਨਾ। ਨਹੀਂ ਤੇ ਬਹੁਤ ਇਹੋ ਜਿਹੇ ਨੇ ਪੰਜਾਬੀ ਦੇ ਵਿੱਚ ਜਿਨ੍ਹਾਂ ਦੇ ਇੱਕ ਇੱਕ ਦੋ ਗਾਣੇ ਆਏ ਤੇ ਬਾਅਦ ਵਿੱਚ ਉਹ ਨਹੀਂ ਲੱਭੇ, ਕਿਉਂਕਿ ਉਹਨਾਂ ਦੇ ਵਿੱਚ ਟੈਲੈਂਟ ਨਹੀਂ ਸੀ। ਹੁਣ ਜਿਵੇਂ ਕਾਕਾ ਵਾ, ਇਹਦਾ ਟੈਲੈਂਟ ਸੀ ਤਾਂ ਅੱਗੇ ਆਇਆ। ਸੁਨੰਦਾ ਸ਼ਰਮਾ ਟੈਲੈਂਟ ਸੀ, ਅੱਗੇ ਆਈ। ਸ਼੍ਰੀ ਬਰਾੜ ਵਰਗੇ ਜਿਹੜੇ ਆ, ਉਹਨਾਂ ਦਾ ਟੈਲੈਂਟ ਸੀ ਤਾਂ ਤਾਂ ਕਰਕੇ ਉਹ ਅੱਗੇ ਆਏ। ਤੇ ਜੇਕਰ ਇਹ ਕਿ ਮੰਨਿਆ ਜਾਵੇ ਕਿ ਸਪੈਸ਼ਲੀ ਜਿਵੇਂ ਪਿੰਕੀ ਧਾਲੀਵਾਲ ਨੇ ਕਹਿਤਾ ਕਿ ਮੈਂ ਅੱਗੇ ਲੈ ਕੇ ਆਇਆ, ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਤਾਂ ਜਿਹੜਾ ਵਾ ਉਹ ਟੈਲੈਂਟ ਉਹ ਵੀ ਕੰਮ ਕਰਦਾ ਵਾ, ਪਰ ਇਹ ਨਹੀਂ ਹੁੰਦਾ ਕਿ ਜੇ ਕੋਈ ਨਵਾਂ ਕਿਸੇ ਕੰਮ ਦੇ ਵਿੱਚ ਆ ਲਿਆ ਤੇ ਉਸ ਨੂੰ ਦੱਬਿਆ ਜਾਵੇ, ਉਸ ਦੀ ਮਿਹਨਤ ਨੂੰ ਦੱਬਿਆ ਜਾਵੇ। ਇਹ ਕਿਤੇ ਵੀ ਜਿਹੜਾ ਵਾ ਉਹ ਵਾਜਬ ਨਹੀਂ ਆ। ਤੇ ਹੁਣ ਦੇਖਦੇ ਹਾਂ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਪਿੰਕੀ ਧਾਲੀਵਾਲ ਦੇ ਉੱਤੇ ਜਿਹੜਾ ਵਾ ਉਹ ਕਿਸ ਤਰ੍ਹਾਂ ਦੇ ਜਿਹੜੇ ਚਾਰਜ ਲਾਉਂਦੇ ਨੇ ਤੇ ਕਿਸ ਤਰ੍ਹਾਂ ਅੱਗੇ ਜਿਹੜੇ ਆ ਪੀੜਤ ਨੇ, ਜਿਵੇਂ ਕਾਕਾ ਤੇ ਸ਼੍ਰੀ ਬਰਾੜ ਤੇ ਸੁਨੰਦਾ ਸ਼ਰਮਾ, ਇਹਨਾਂ ਨੂੰ ਜਿਹੜਾ ਵਾ ਇਨਸਾਫ ਕਿਸ ਤਰ੍ਹਾਂ ਮਿਲਦਾ ਵਾ। ਮਿਲਦੇ ਆ ਕਿਸੇ ਹੋਰ ਨਿਊਜ਼ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।